ਸੋ ਅੱਜ ਆਪਾਂ ਜੁੜੇ ਹੋਏ ਹਾਂ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਪਟਿਆਲੇ ਤੋਂ। ਸੋ ਇਹ ਜਿਹੜਾ ਗੁਰਦੁਆਰਾ ਵਾ, ਇਹਦਾ ਇਤਿਹਾਸ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧ ਰੱਖਦਾ। ਸੋ ਇੱਥੋਂ ਦਾ ਇੱਕ ਵਿਅਕਤੀ ਭਾਗ ਰਾਮ ਝਿੌਰ ਸੀਗਾ, ਉਹਨੇ ਬੇਨਤੀ ਕੀਤੀ ਗੁਰੂ ਤੇਗ ਬਹਾਦਰ ਜੀ ਨੂੰ ਕਿ ਉਹਨਾਂ ਦੇ ਜਿਹੜੇ ਪਿੰਡ ਵਿੱਚ ਆ ਬਿਮਾਰੀ ਨਹੀਂ ਜਾਂਦੀ। ਤਾਂ ਗੁਰੂ ਤੇਗ ਬਹਾਦਰ ਜੀ ਨੇ ਬੇਨਤੀ ਕੀਤੀ ਸੀਗੀ। ਉੱਥੇ ਇੱਕ ਟੋਭਾ ਹੁੰਦਾ ਸੀਗਾ, ਜਿੱਥੇ ਕਿ ਅੱਜ ਕੱਲ੍ਹ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਬਣਿਆ ਹੋਇਆ। ਉੱਥੇ ਇੱਕ ਟੋਭਾ ਸੀਗਾ, ਜਿਹਨੂੰ ਕਿ ਪਹਿਲਾਂ ਨਿਹੰਗ ਸਿੰਘਾਂ ਦਾ ਟੋਭਾ ਵੀ ਕਿਹਾ ਜਾਂਦਾ ਸੀਗਾ। ਸੋ ਗੁਰੂ ਜੀ ਨੇ ਬੇਨਤੀ ਕੀਤੀ ਕਿ ਇੱਥੇ ਇਸ਼ਨਾਨ ਕਰਿਆ ਕਰੋ, ਤੁਹਾਡੀ ਜਿਹੜੀ ਬਿਮਾਰੀ ਆ, ਦੁੱਖ ਰੋਗ, ਉਹ ਸਾਰੇ ਦੂਰ ਹੋ ਜਾਣਗੇ। ਸੋ ਉਸੇ ਦੀ ਯਾਦ ਦੇ ਵਿੱਚ ਇਹ ਜਿਹੜਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਮਤਲਬ ਦੁੱਖਾਂ ਦਾ ਨਿਵਾਰਨ ਕਰਨ ਵਾਲਾ, ਇਹ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਗਿਆ, ਜਿਹਦਾ ਸੰਬੰਧ ਗੁਰੂ ਤੇਗ ਬਹਾਦਰ ਜੀ ਦੇ ਨਾਲ ਆ। ਸੋ ਇਸੇ ਦੇ ਨਾਲ ਹੀ ਇਸ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਹੋਰ ਇਤਿਹਾਸ ਵੀ ਜੁੜਦਾ। ਜਦੋਂ ਖਾਲਸਾ ਰਾਜ ਦੇ ਸਮੇਂ ਮਹਾਰਾਣੀ ਜਿੰਦਾ ਨੇ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਕੋਲੋਂ ਮਦਦ ਮੰਗੀ ਸੀਗੀ, ਤੇ ਬਾਬਾ ਹਨੂਮਾਨ ਸਿੰਘ ਜੀ ਨੇ ਜਦੋਂ ਇਸ ਉਸ ਸਮੇਂ ਇਸ ਅਸਥਾਨ ਤੇ ਠਹਿਰੇ ਸੀਗੇ, ਤਾਂ ਪਟਿਆਲੇ ਦੇ ਜਿਹੜੇ ਮਹਾਰਾਜਾ ਰਾਜੇ ਨੇ ਧੋਖੇ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਸੀਗਾ। ਸੋ ਇਸ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਜੀ ਜਿਹੜੇ ਸੀਗੇ, ਅਗਲੇ ਪਿੰਡ ਪਿੰਡ ਸੁਹਾਣੇ ਵਿਖੇ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ। ਸੋ ਇਸ ਜਗ੍ਹਾ ਦੇ ਨਾਲ ਦੋ ਇਤਿਹਾਸ ਜੁੜਦੇ ਆ, ਗੁਰੂ ਤੇਗ ਬਹਾਦਰ ਜੀ ਅਤੇ ਬਾਬਾ ਹਨੂਮਾਨ ਸਿੰਘ ਜੀ। ਸੋ ਇਹ ਸੀਗਾ ਜੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ ਦਾ ਇਤਿਹਾਸ, ਜਿੱਥੇ ਕਿ ਗੁਰੂ ਤੇਗ ਬਹਾਦਰ ਜੀ ਨੇ ਟੋਭੇ ਦੇ ਵਿੱਚ ਸੰਗਤਾਂ ਨੂੰ ਬੇਨਤੀ ਕੀਤੀ ਸੀਗੀ ਕਿ ਇੱਥੇ ਇਸ਼ਨਾਨ ਕਰਿਆ ਕਰੋ, ਤੁਹਾਡੇ ਜਿਹੜੇ ਦੁੱਖ ਦਰਦ ਦੂਰ ਹੋ ਜਾਣਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਜਾਣ ਤੋਂ ਪਹਿਲਾਂ ਪੇਜ ਨੂੰ ਜ਼ਰੂਰ ਫੋਲੋ ਅਪ ਕਰ ਲਿਓ। ਧੰਨਵਾਦ ਜੀ।